ਸਤਿ ਸ਼੍ਰੀ ਅਕਾਲ ਦੋਸਤੋ, ਇਸ ਚੈਨਲ ਨੂੰ ਬਣਾਉਣ ਦਾ ਮਕਸਦ ਸਾਡੀ ਪੰਜਾਬੀ ਭਾਸ਼ਾ ਦਾ ਅਨਮੋਲ ਖਜ਼ਾਨਾ, ਸਾਡਾ ਇਤਿਹਾਸ, ਸਾਡਾ ਸਾਹਿਤ ਰਿਕਾਰਡ ਕਰਨਾ ਹੈ। ਤੁਹਾਡੇ ਕੋਲੋਂ ਭਰਪੂਰ ਸਹਿਯੋਗ ਦੀ ਆਸ ਨਹੀਂ, ਵਿਸ਼ਵਾਸ ਕਰਦਾ ਹਾਂ। ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕਰਾਈਬ ਕਰੋ, ਚੈਨਲ ਅਤੇ ਵੀਡੀਓ ਦੇ ਲਿੰਕ ਅੱਗੇ ਵੀ ਸਾਂਝੇ ਕਰੋ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਜਗਜੀਤ ਸਿੰਘ ਹਾਜ਼ਰ ਹਾਂ ਇੱਕ ਹੋਰ ਵੀਡੀਓ ਲੈ ਕੇ। ਆਪਾਂ ਕਿਤਾਬ ਪੜ੍ਹ ਰਹੇ ਹਾਂ ਖਾੜਕੂ ਸਾਖੀ, ਸਰਦਾਰ ਦਲਜੀਤ ਸਿੰਘ ਜੀ ਦੀ ਲਿਖੀ ਹੋਈ। ਪਿਛਲਾ ਅਧਿਆਇ ਆਪਾਂ ਪੜ੍ਹਿਆ ਸੀ ਗੁਰੂ ਦਾ ਅਦਬ, ਨਵਾਂ ਅਧਿਆਇ ਸ਼ੁਰੂ ਕਰਦੇ ਹਾਂ, ਜਪ ਨਿਸਾਨ ਬਾਣੀ ਪੜ੍ਹਨ ਵਾਲੀ ਆਵਾਜ਼। ਇਹ ਗੱਲ ਸਤੰਬਰ ਉੱਨੀ ਸੌ ਚੁਰਾਸੀ ਦੇ ਪਹਿਲੇ ਦਿਨਾਂ ਦੀ ਹੈ। ਥਾਂ ਸ੍ਰੀ ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਾਂ ਦੀ ਸੀ ਅਤੇ ਸਮਾਂ ਅੰਮ੍ਰਿਤ ਵੇਲੇ ਦਾ। ਦਰਬਾਰ ਸਾਹਿਬ ਉੱਤੇ ਹਮਲਾ ਕਰਨ ਆਈਆਂ ਦਿੱਲੀ ਦਰਬਾਰ ਦੀਆਂ ਫੌਜਾਂ ਹਾਲੇ ਤੱਕ ਉਸੇ ਤਰ੍ਹਾਂ ਹੀ ਤੈਨਾਤ ਸਨ। ਅਜੇ ਦਰਬਾਰ ਸਾਹਿਬ ਸੰਗਤਾਂ ਲਈ ਦਰਸ਼ਨਾਂ ਵਾਸਤੇ ਨਹੀਂ ਸੀ ਖੋਲ੍ਹਿਆ, ਪਰ ਗੁਰਦੁਆਰਾ ਸ਼ਹੀਦਾਂ ਕੁਝ ਦਿਨ ਪਹਿਲਾਂ ਹੀ ਖੋਲ੍ਹ ਦਿੱਤਾ ਸੀ। ਸ਼ਹਿਰ ਵਿੱਚ ਸਭ ਪਾਸੇ ਫੌਜ ਦੇ ਨਾਕੇ ਸਨ। ਤੜਕੇ ਕਰਫਿਊ ਖੁੱਲ੍ਹਣ ਤੇ ਸੰਗਤਾਂ ਗੁਰੂ ਘਰ ਵੱਲ ਨਿਕਲ ਪੈਂਦੀਆਂ ਸਨ। ਪਹਿਲੇ ਦਿਨ ਦੇ ਕਰਫਿਊ ਕਰਕੇ ਕੁਝ ਸੰਗਤ ਜੋ ਘਰ ਨਹੀਂ ਸੀ ਜਾ ਸਕਦੀ, ਉਹ ਗੁਰਦੁਆਰਾ ਸਾਹਿਬ ਵਿੱਚ ਰਾਤ ਨੂੰ ਉੱਥੇ ਹੀ ਪੈ ਜਾਂਦੀ ਸੀ। ਮੈਂ ਤੇ ਮੇਰਾ ਦੋਸਤ ਵੀ ਇੱਕ ਦਿਨ ਪਹਿਲਾਂ ਇੱਥੇ ਆਏ, ਫਿਰ ਇੱਥੇ ਹੀ ਰਾਤ ਕੱਟਣ ਦਾ ਨਿਸ਼ਚਾ ਕੀਤਾ। ਸਾਡੇ ਵਾਂਗ ਕੁਝ ਹੋਰ ਸੰਗਤ ਵੀ ਉੱਥੇ ਰਾਤ ਕੱਟਣ ਲਈ ਲੰਮੇ ਪਈ ਹੋਈ ਸੀ। ਅਸੀਂ ਥੱਕੇ ਬਹੁਤ ਸੀ, ਪਰ ਬਹੁਤੀ ਨੀਂਦ ਨਹੀਂ ਆਈ, ਕਿਉਂਕਿ ਰਾਤ ਨੂੰ ਫਰਸ਼ ਠੰਡਾ ਹੋ ਗਿਆ ਅਤੇ ਸਾਨੂੰ ਠੰਡ ਮਹਿਸੂਸ ਹੋ ਰਹੀ ਸੀ। ਕਰਫਿਊ ਖੁੱਲ੍ਹਣ ਤੇ ਵੱਡੀ ਗਿਣਤੀ ਵਿੱਚ ਨੇੜਲੀਆਂ ਸੰਗਤਾਂ ਗੁਰੂ ਘਰ ਵਿੱਚ ਆ ਗਈਆਂ। ਸਭ ਸੰਗਤ ਸੇਵਾ, ਪਾਠ ਅਤੇ ਸਿਮਰਨ ਵਿੱਚ ਜੁੜ ਗਈ। ਅਸੀਂ ਗੁਰਦੁਆਰਾ ਸਾਹਿਬ ਦੀ ਕੰਧ ਨਾਲ ਸਿਰ ਲਾ ਕੇ ਪਏ ਹੋਏ ਸੀ। ਅੰਦਰ ਨਿਤਨੇਮ ਹੋ ਰਿਹਾ ਸੀ। ਇੰਨੇ ਨੂੰ ਬਹੁਤ ਅਨੋਖੀ, ਜ਼ੋਰਾਵਰ ਅਤੇ ਸੁਰੀਲੀ ਆਵਾਜ਼ ਕੰਨਾਂ ਵਿੱਚ ਪਈ। ਇਹ ਕਿਸੇ ਬੀਬੀ ਦੀ ਆਵਾਜ਼ ਸੀ ਜੋ ਜਪ ਨਿਸਾਨ ਜਪਜੀ ਸਾਹਿਬ ਦਾ ਪਾਠ ਕਰ ਰਹੀ ਸੀ। ਮੈਂ ਅੱਜ ਤੱਕ ਉਸ ਆਵਾਜ਼ ਦਾ ਥਾਹ ਨਹੀਂ ਪਾ ਸਕਿਆ। ਆਵਾਜ਼ ਕੰਨੀਂ ਪੈਣ ਨਾਲ ਹੀ ਮੇਰੀ ਠੰਡ ਕਿਤੇ ਗਾਇਬ ਹੋ ਗਈ ਸੀ। ਹੁਣ ਉਹ ਚਮਤਕਾਰੀ ਆਵਾਜ਼ ਬਿਨਾਂ ਹੋਰ ਕੁਝ ਵੀ ਨਹੀਂ ਸੀ ਸੁਣ ਰਿਹਾ। ਜਪ ਨਿਸਾਨ ਜਪਜੀ ਸਾਹਿਬ ਸੰਪੂਰਨ ਹੋਣ ਤੋਂ ਬਾਅਦ ਮੁੜ ਸ਼ੁਰੂ ਹੋ ਗਿਆ। ਮੈਂ ਬਹੁਤ ਤਰੱਦਦ ਨਾਲ ਅੱਖਾਂ ਖੋਲ੍ਹ ਕੇ ਕੁਝ ਪਲ ਲਈ ਉਸ ਆਵਾਜ਼ ਵੱਲ ਤੱਕਿਆ। ਇਹ ਕੋਈ ਪੰਦਰਾਂ ਸੋਲਾਂ ਸਾਲ ਦੀ ਪਤਲੀ ਸਾਵਲੀ ਜਿਹੀ ਕੁੜੀ ਸੀ। ਸ਼ਾਇਦ ਉਹਨੇ ਫਿੱਕੇ ਜਿਹੇ ਰੰਗ ਦੇ ਕੱਪੜੇ ਪਾਏ ਹੋਏ ਸਨ ਅਤੇ ਸਿਰ ਚੁੰਨੀ ਨਾਲ ਸਵਾਰ ਕੇ ਕੱਜਿਆ ਹੋਇਆ ਸੀ। ਉਹ ਥੰਮਲੇ ਨਾਲ ਢੋਅ ਲਾ ਕੇ, ਚੌਂਕੜੀ ਮਾਰ ਕੇ, ਅੱਖਾਂ ਬੰਦ ਕਰਕੇ ਪਾਠ ਕਰ ਰਹੀ ਸੀ।
ਹੋਰ ਕਈ ਜਾਣੇ ਵੀ ਗੁਟਕਾ ਸਾਹਿਬ ਤੋਂ ਆਪਣਾ ਆਪਣਾ ਪਾਠ ਕਰ ਰਹੇ ਸਨ। ਮੈਂ ਕੁਝ ਸਮਾਂ ਉੱਥੇ ਪਿਆ ਰਿਹਾ, ਫਿਰ ਬੈਠ ਕੇ ਚੌਂਕੜੀ ਮਾਰ ਕੇ, ਕੰਧ ਨਾਲ ਢੋਅ ਲਾ ਕੇ, ਅੱਖਾਂ ਬੰਦ ਕਰਕੇ ਪੂਰਨ ਧਿਆਨ ਅਤੇ ਸ਼ਰਧਾ ਵਿੱਚ ਜਪ ਨਿਸਾਨ ਜਪੁਜੀ ਸਾਹਿਬ ਉਸ ਰੂਹ ਨੂੰ ਹਿਲਾਉਣ ਵਾਲੀ ਬਾਣੀ ਨੂੰ ਸੁਣਦਾ ਰਿਹਾ। ਸ਼ਾਇਦ ਉਸਨੇ ਪੰਜ ਪਾਠ ਕੀਤੇ ਹੋਣਗੇ ਅਤੇ ਫਿਰ ਉਹ ਉੱਥੋਂ ਚਲੀ ਗਈ। ਉਹ ਆਵਾਜ਼ ਮੈਨੂੰ ਕਦੀ ਨਹੀਂ ਭੁੱਲੀ। ਮੈਂ ਅੱਜ ਵੀ ਉਸ ਨੂੰ ਉਸੇ ਤਰ੍ਹਾਂ ਹੀ ਸੁਣ ਲੈਂਦਾ ਹਾਂ। ਹੁਣ ਮੈਂ ਉਸ ਦਾ ਕੁਝ ਥਾਹ ਪਾਇਆ ਹੈ ਅਤੇ ਸਮਝ ਆਈ ਹੈ ਉਹ ਕਿੱਡਾ ਵੱਡਾ ਵਰਤਾਰਾ ਸੀ। ਉਸ ਵਕਤ ਮੈਂ ਪਾਠ ਸੁਣਿਆ ਅਤੇ ਮਹਿਸੂਸ ਕੀਤਾ ਸੀ। ਉਹਦੀਆਂ ਗਹਿਰਾਈਆਂ ਅਤੇ ਬਰਕਤਾਂ ਦਾ ਮੈਨੂੰ ਨਹੀਂ ਪਤਾ ਸੀ। ਪਾਠ ਕਰਨ ਵਾਲੀ ਮੂਰਤ ਨੂੰ ਮੈਂ ਕੁਝ ਪਲਾਂ ਲਈ ਤੱਕਿਆ ਸੀ। ਮੇਰੀ ਨਜ਼ਰ ਵਿੱਚ ਐਨਾ ਤਾਣ ਨਹੀਂ ਸੀ ਕਿ ਹੋਰ ਵੱਧ ਉੱਧਰ ਤੱਕਾਂ। ਜਦੋਂ ਉਹ ਕੁੜੀ ਉੱਥੋਂ ਚਲੀ ਗਈ ਤਾਂ ਹੀ ਮੈਂ ਅੱਖਾਂ ਖੋਲ੍ਹ ਸਕਿਆ। ਜੂਨ ਉੱਨੀ ਸੌ ਚੁਰਾਸੀ ਦਾ ਹਮਲਾ ਬਿਪਰ ਸੰਸਕਾਰੀ ਤਾਕਤ ਵੱਲੋਂ ਸਿੱਖੀ ਦੀ ਜਿੰਦ ਜਾਨ ਅਤੇ ਰੂਹ ਦਰਬਾਰ ਸਾਹਿਬ ਉੱਤੇ ਸਿੱਧਾ ਅਤੇ ਸਪਸ਼ਟ ਹਮਲਾ ਸੀ। ਲੰਬੀ ਤਿਆਰੀ ਅਤੇ ਉਡੀਕ ਪਿੱਛੋਂ ਉਸਨੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਹਮਲਾ ਕੀਤਾ ਸੀ। ਸਿੱਖਾਂ ਦਾ ਵੱਡਾ ਹਿੱਸਾ ਅਗਿਆਨਤਾ ਅਤੇ ਦੁਨੀਆ ਦੇ ਮੋਹ ਵਿੱਚ ਸੁੱਤਾ ਪਿਆ ਸੀ। ਕੁਝ ਜਾਗਦੀਆਂ ਰੂਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਅਗਵਾਈ ਵਿੱਚ ਖਾਲਸਾ ਪੰਥ ਦੀ ਪਰੰਪਰਾ ਮੁਤਾਬਕ ਦੁਸ਼ਮਣ ਨੂੰ ਜੰਗ ਵਿੱਚ ਟੱਕਰ ਦਿੱਤੀ। ਉਹਨਾਂ ਆਪਣੀ ਸ਼ਹਾਦਤ ਨਾਲ ਖਾਲਸਾਈ ਜਿੱਤ ਦਾ ਪਰਚਮ ਲਹਿਰਾਇਆ। ਛੇ ਜੂਨ ਨੂੰ ਜਦੋਂ ਇਹ ਖ਼ਬਰ ਆਈ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਨਰਲ ਸ਼ੁਬੇਗ ਸਿੰਘ, ਭਾਈ ਅਮਰੀਕ ਸਿੰਘ ਅਤੇ ਉਹਨਾਂ ਦੇ ਬਹੁਤ ਸਾਰੇ ਸਾਥੀ ਸ਼ਹੀਦ ਹੋ ਗਏ ਹਨ, ਤਾਂ ਇਹ ਬਹੁਤ ਅਹਿਮ ਅਤੇ ਮੁਬਾਰਕ ਘੜੀ ਸੀ। ਇਹੋ ਜਿਹੇ ਨੁਕਤੇ ਸਦੀਆਂ ਬਾਅਦ ਹੀ ਆਉਂਦੇ ਹਨ, ਜਦੋਂ ਸਾਰਾ ਸਮਾਂ ਇੱਕ ਬਿੰਦੂ ਤੇ ਹੀ ਕੇਂਦਰਿਤ ਹੋ ਜਾਂਦਾ ਹੈ। ਇਹ ਨੁਕਤੇ ਉੱਤੇ ਪੰਥ, ਗੁਰੂ ਪਿਆਰ, ਸ਼ਹਾਦਤ ਇੱਕ ਥਾਂ ਇੱਕ ਪੱਧਰ ਉੱਤੇ ਇਕੱਠੇ ਹੋ ਜਾਂਦੇ ਹਨ। ਇਸ ਵਿੱਚੋਂ ਸਿੱਖੀ ਅਤੇ ਪੰਥ ਦੀਆਂ ਸਾਰੀਆਂ ਬਰਕਤਾਂ ਪ੍ਰਵਾਹਿਤ ਹੋ ਤੁਰਦੀਆਂ ਹਨ। ਅਸੀਂ ਵੀ ਤਿੰਨੋਂ ਦੋਸਤ ਇਸ ਨੁਕਤੇ ਉੱਤੇ ਆ ਕੇ ਇਹ ਫੈਸਲੇ ਉੱਤੇ ਪੁੱਜਦੇ ਹਾਂ, ਹੁਣ ਜੋ ਬੀਤ ਗਿਆ ਉਹ ਬੀਤ ਗਿਆ, ਸਾਡਾ ਹੁਣ ਉਸ ਨਾਲ ਕੋਈ ਨਾਤਾ ਨਹੀਂ ਰਹੇਗਾ। ਹੁਣ ਸਾਡੇ ਲਈ ਇੱਕੋ ਰਾਹ ਹੈ, ਸਾਡੇ ਸ਼ਹੀਦਾਂ ਵੱਲੋਂ ਦਰਸਾਇਆ ਸੱਚ ਅਤੇ ਧਰਮ ਲਈ ਯੁੱਧ ਅਤੇ ਸ਼ਹਾਦਤ। ਹੁਣ ਸਾਨੂੰ ਪਹਿਲੇ ਵਾਲਾ ਜੀਵਨ ਮੌਤ ਵਰਗਾ ਲੱਗਦਾ ਸੀ ਅਤੇ ਆਉਣ ਵਾਲਾ ਜੰਗ ਜ਼ਿੰਦਗੀ ਭਰਿਆ। ਇਹ ਕਿਹੋ ਜਿਹਾ ਸਮਾਂ ਸੀ ਕਿ ਜੰਗ ਅਤੇ ਮੌਤ ਵਿੱਚੋਂ ਹੀ ਜੀਵਨ ਅਤੇ ਸਕੂਨ ਮਿਲਣਾ ਸੀ। ਉਸ ਦਿਨ ਤੋਂ ਬਾਅਦ ਮੇਰੇ ਲਈ ਜੀਵਨ ਬਦਲ ਗਿਆ। ਅਸੀਂ ਆਪਣੇ ਭਵਿੱਖ ਦਾ ਰਾਹ ਤਲਾਸ਼ਣ ਤੁਰ ਪਏ। ਅਸੀਂ ਸ਼ਹੀਦ ਸਿੰਘਾਂ ਬਾਰੇ ਜਾਣਕਾਰੀ ਇਕੱਠੀ ਕੀਤੀ ਅਤੇ ਬਚ ਗਏ ਸਿੰਘਾਂ ਨੂੰ ਲੱਭਣਾ ਸ਼ੁਰੂ ਕੀਤਾ। ਅਸੀਂ ਤਲਾਸ਼ ਵਿੱਚ ਸਾਂ ਕਿ ਸਾਨੂੰ ਕੋਈ ਮਿਲੇ ਜੋ ਇਹ ਕੁਝ ਜਾਣਦਾ ਹੋਵੇ ਜਾਂ ਕਿਧਰੋਂ ਹਥਿਆਰ ਮਿਲਣ। ਸਾਨੂੰ ਕੋਈ ਸਿੰਘ ਤਾਂ ਮਿਲਿਆ ਸੀ, ਪਰ ਅਸੀਂ ਛੋਟੇ-ਛੋਟੇ ਹਥਿਆਰ ਇਕੱਠੇ ਕਰ ਲਏ। ਇਸੇ ਤਲਾਸ਼ ਵਿੱਚ ਮੈਂ ਤੇ ਮੇਰੇ ਦੋਸਤ ਨੇ ਮਨ ਬਣਾਇਆ ਕਿ ਚਲੋ ਜਿੱਥੇ-ਜਿੱਥੇ ਹਮਲਾ ਹੋਇਆ ਹੈ, ਉੱਥੇ-ਉੱਥੇ ਜਾ ਕੇ ਵੇਖਿਆ ਜਾਵੇ। ਅਸੀਂ ਦੁਪਹਿਰੇ ਜਿਹੇ ਦੋ ਸਕੂਟਰਾਂ ਉੱਤੇ ਮੋਗੇ ਵੱਲ ਨੂੰ ਤੁਰ ਪਏ। ਉਹਨਾਂ ਦਿਨਾਂ ਵਿੱਚ ਇੱਕ ਸਾਧਨ ਉੱਤੇ ਇੱਕ ਬੰਦਾ ਹੀ ਸਵਾਰੀ ਕਰ ਸਕਦਾ ਸੀ। ਮੋਗੇ ਸ਼ਾਇਦ ਅਸੀਂ ਇੱਕ ਗੁਰੂ ਘਰ ਵੇਖਿਆ, ਫਿਰ ਜੀਰੇ ਹੁੰਦੇ ਤਰਨ ਤਾਰਨ ਆ ਗਏ। ਅਸੀਂ ਉੱਥੇ ਮੱਥਾ ਟੇਕਿਆ ਅਤੇ ਸਰੋਵਰ ਦੀ ਪਰਿਕਰਮਾ ਕੀਤੀ। ਉੱਥੇ ਅਸੀਂ ਵੇਖਿਆ ਕਿ ਹਰ ਕੋਈ ਸਾਡੇ ਵਾਂਗ ਭਰਿਆ ਪੀਤਾ ਹੈ ਅਤੇ ਕੁਝ ਸਵਾਲਾਂ ਦੇ ਜਵਾਬ ਲੱਭ ਰਿਹਾ ਹੈ। ਲੋਕਾਂ ਵਿੱਚ ਇੱਕ ਚੁੱਪ ਸਹਿਮਤੀ ਸੀ ਕਿ ਸਾਡੇ ਨਾਲ ਸਰਕਾਰ ਨੇ ਬਹੁਤ ਵਧੀਕੀ ਕੀਤੀ ਹੈ ਤੇ ਸਾਨੂੰ ਹੁਣ ਇਸ ਦਾ ਜਵਾਬ ਦੇਣਾ ਚਾਹੀਦਾ ਹੈ। ਹਾਲੇ ਤੱਕ ਸਭ ਪਾਸੇ ਫੌਜ ਦੇ ਨਾਕੇ ਸਨ ਅਤੇ ਇੱਥੇ ਤੱਕ ਆਉਂਦਿਆਂ ਸਾਡੀ ਚਾਰ ਪੰਜ ਥਾਵਾਂ ਤੇ ਬਹੁਤ ਸਖਤੀ ਨਾਲ ਤਲਾਸ਼ੀ ਅਤੇ ਪੁੱਛਗਿੱਛ ਕੀਤੀ ਗਈ ਸੀ। ਹਰੀਕੇ ਪੁਲ ਤੇ ਸਾਡੀ ਬਰੀਕੀ ਨਾਲ ਤਲਾਸ਼ੀ ਅਤੇ ਪੁੱਛਗਿੱਛ ਹੋਈ ਸੀ। ਸਾਨੂੰ ਫੌਜ ਦੇ ਇੱਕ ਮੇਜਰ ਅੱਗੇ ਪੇਸ਼ ਕੀਤਾ ਗਿਆ, ਜੋ ਤੰਬੂ ਵਿੱਚ ਕੁਰਸੀ ਉੱਤੇ ਬੈਠਾ ਸੀ। ਉਹ ਵੀ ਸਿੱਖ ਸੀ। ਉਹਨੇ ਸਾਨੂੰ ਦੇਖਿਆ ਕਿ ਇਹ ਯੂਨੀਵਰਸਿਟੀ ਦੇ ਵਿਦਿਆਰਥੀ ਹਨ ਅਤੇ ਇਹਨਾਂ ਦੇ ਪਿਓ ਪ੍ਰੋਫੈਸਰ ਹਨ। ਉਹਨੇ ਸਾਨੂੰ ਝਿੜਕਿਆ ਕਿ ਤੁਹਾਡਾ ਦਿਮਾਗ ਤਾਂ ਸਹੀ ਹੈ, ਤੁਸੀਂ ਇਸ ਤਰ੍ਹਾਂ ਕਿੱਧਰ ਨੂੰ ਮੂੰਹ ਚੁੱਕਿਆ ਹੈ, ਤੁਹਾਨੂੰ ਘਰ ਵਾਲਿਆਂ ਦੀ ਕੋਈ ਪਰਵਾਹ ਹੈ? ਤਰਨ ਤਾਰਨ ਤੋਂ ਬਾਅਦ ਅਸੀਂ ਗੁਰਦੁਆਰਾ ਸ਼ਹੀਦਾਂ ਆ ਗਏ। ਇੱਥੇ ਆ ਕੇ ਸਾਨੂੰ ਹਨੇਰਾ ਪੈ ਗਿਆ। ਅਸੀਂ ਇੱਥੇ ਲੰਗਰ ਛਕਿਆ। ਉਸ ਵੇਲੇ ਸ਼ਾਮ ਅੱਠ ਵਜੇ ਤੋਂ ਸਵੇਰੇ ਪੰਜ ਵਜੇ ਤੱਕ ਕਰਫਿਊ ਲੱਗਦਾ ਸੀ। ਅਸੀਂ ਸੋਚਿਆ ਕਿ ਇੱਥੋਂ ਸਵੇਰੇ ਹੀ ਤੁਰਾਂਗੇ। ਜਪ ਨਿਸਾਨ ਜਪੁਜੀ ਸਾਹਿਬ ਦਾ ਪਾਠ ਸੁਣਨ ਵਾਲਾ ਵਾਕਿਆ ਵੀ ਇਸੇ ਸਵੇਰ ਦਾ ਹੈ। ਅਗਲੇ ਦਿਨ ਅਸੀਂ ਸੁਲਤਾਨਪੁਰ ਲੋਧੀ ਹੁੰਦੇ ਹੋਏ ਰਾਤ ਨੂੰ ਵਾਪਸ ਲੁਧਿਆਣੇ ਆ ਗਏ। ਅਸੀਂ ਘਰੋਂ ਤੁਰਨ ਵੇਲੇ ਇਹ ਵੀ ਨਹੀਂ ਸੋਚਿਆ ਸੀ ਕਿ ਮੋਗੇ ਤੋਂ ਅੱਗੇ ਕਿੱਧਰ ਜਾਣਾ ਹੈ। ਜਿੱਧਰ ਦਾ ਖਿਆਲ ਆਇਆ, ਉਸੇ ਤਰ੍ਹਾਂ ਹੀ ਚੱਲ ਪਏ। ਇਸ ਤਰ੍ਹਾਂ ਅਸੀਂ ਰਾਤ ਨੂੰ ਸ਼ਹੀਦਾਂ ਦੀ ਧਰਤੀ ਉੱਤੇ ਪਹੁੰਚ ਗਏ। ਜਪ ਨਿਸਾਨ ਜਪੁਜੀ ਸਾਹਿਬ ਦੀ ਬਾਣੀ ਅਤੇ ਉਹ ਸੁਰੀਲੀ ਅਤੇ ਜ਼ੋਰਦਾਰ ਆਵਾਜ਼ ਨੂੰ ਮੈਂ ਸਦਾ ਆਪਣੇ ਅੰਗ ਸੰਗ ਪਾਇਆ ਹੈ। ਉਸ ਵਿਸਮਾਦੀ ਰਸ ਭਰੇ ਅਨੁਭਵ ਨੂੰ ਕਿਵੇਂ ਕੋਈ ਵਿਸਾਰ ਸਕਦਾ ਹੈ? ਉਹ ਲਾਮਿਸਾਲ ਹੈ। ਜ਼ਿੰਦਗੀ ਦੇ ਸਭ ਤੋਂ ਸੋਹਣੇ ਪਲ ਉਹੀ ਤਾਂ ਹਨ। ਉਸ ਤੋਂ ਬਾਅਦ ਉਹੋ ਜਿਹਾ ਕੁਝ ਹੋਰ ਨਹੀਂ ਹੁੰਦਾ। ਮੈਂ ਕਿੰਨਾ ਸਮਾਂ ਰੂਹ ਪੋਸ਼ ਰਿਹਾ, ਜੇਲ੍ਹ ਵਿੱਚ ਰਿਹਾ ਅਤੇ ਹੁਣ ਵੀ ਜ਼ਿੰਦਗੀ ਪਰਖ ਅਤੇ ਸੰਘਰਸ਼ ਹੀ ਹੈ। ਮੈਂ ਕਹਿ ਸਕਦਾ ਹਾਂ ਕਿ ਉਹਨਾਂ ਪਲਾਂ ਨੇ ਮੇਰੀ ਬਾਂਹ ਫੜੀ ਅਤੇ ਮੈਨੂੰ ਰਾਹ ਵਿਖਾਇਆ ਹੈ। ਉਸ ਸੁਰੀਲੀ ਬਾਣੀ ਨੇ ਮੇਰੀ ਹਰ ਥਾਂ ਰੱਖਿਆ ਕੀਤੀ ਅਤੇ ਬੁਰੇ ਤੋਂ ਬੁਰੇ ਵਕਤ ਵਿੱਚ ਵੀ ਡੋਲਣ ਤੋਂ ਬਚਾਇਆ। ਜਦੋਂ ਅਸੀਂ ਜੰਗਜੂ ਦਾਅ ਤੇ ਨਿਕਲਦੇ ਸਾਂ ਤਾਂ ਉਹ ਆਵਾਜ਼ ਮੈਨੂੰ ਇੱਕ ਤਾਲ ਅਤੇ ਸਹਿਜ ਬਖਸ਼ਦੀ ਸੀ। ਜਦੋਂ ਮੌਤ ਜਾਂ ਖਤਰਿਆਂ ਸਾਹਮਣੇ ਹੁੰਦੇ ਸਾਂ ਤਾਂ ਇਹ ਆਵਾਜ਼ ਕਵਚ ਦਾ ਰੂਪ ਧਾਰ ਲੈਂਦੀ ਸੀ। ਦੁਸ਼ਮਣ ਦੀਆਂ ਸਾਜ਼ਿਸ਼ਾਂ ਢਹਿ ਢੇਰੀ ਹੋ ਜਾਂਦੀਆਂ ਸਨ ਅਤੇ ਇਹ ਆਵਾਜ਼ ਅੱਗੇ ਦੇ ਰਾਹ ਦੀ ਦੱਸ ਪਾਉਂਦੀ ਸੀ। ਪਾਠ ਤਾਂ ਛੋਟੇ ਹੁੰਦਿਆਂ ਤੋਂ ਹੀ ਕਰਦੇ ਸਾਂ, ਪਰ ਬਾਣੀ ਦੇ ਭੇਤ ਅਤੇ ਰਾਹ ਉਸ ਪਾਠ ਨੂੰ ਸੁਣਨ ਤੋਂ ਬਾਅਦ ਹੀ ਉਜਾਗਰ ਹੋਣ ਲੱਗੇ। ਜਦੋਂ ਪ੍ਰੋਫੈਸਰ ਪੂਰਨ ਸਿੰਘ ਦੀ ਅਜੀਮ ਰਚਨਾ ਆਤਮਾ ਦਾ ਸੰਗੀਤ ਪੜ੍ਹੀ ਤਾਂ ਮੈਨੂੰ ਇਹੋ ਧੁਨ ਯਾਦ ਆਈ। ਜਦੋਂ ਹਰਿੰਦਰ ਸਿੰਘ ਮਹਿਬੂਬ ਦੀ ਤੀਜੀ ਕਿਤਾਬ ਵਿੱਚੋਂ ਜਪ ਨਿਸਾਨ ਜਪੁਜੀ ਸਾਹਿਬ ਦੀ ਵਡਿਆਈ ਪੜ੍ਹੀ ਤਾਂ ਮੈਂ ਉਸ ਆਵਾਜ਼ ਵਿੱਚ ਪਾਠ ਸੁਣਨ ਕਰਕੇ ਹੀ ਸਮਝ ਸਕਿਆ ਸਾਂ। ਮੈਂ ਕਈ ਤਰੀਕਿਆਂ ਨਾਲ ਇਸ ਵਰਤਾਰੇ ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਉਹ ਆਵਾਜ਼ ਮਿਠਾਸ ਅਤੇ ਸੁਰੀਲੇਪਨ ਦਾ ਸਿਖਰ ਸੀ। ਇੰਜ ਲੱਗਦਾ ਸੀ ਕਿ ਸਮੁੱਚਾ ਸੰਗੀਤ ਅਤੇ ਰਾਗ ਉਸ ਵਿੱਚ ਪਰੋਏ ਹੋਣ। ਫਿਰ ਮੈਨੂੰ ਲੱਗਿਆ ਕਿ ਉਹ ਬਹੁਤ ਹੀ ਸੁੱਖ ਅਤੇ ਸਕੂਨ ਨਾਲ ਲੱਦੀ ਹੋਈ ਸੀ। ਉਸ ਦੀ ਛੋਹ ਵਿੱਚ ਮਹਾਨ ਧਰਵਾਸ ਸੀ, ਜਿੱਥੇ ਹਰ ਤਰ੍ਹਾਂ ਦੀ ਉਦਾਸੀ, ਪੀੜ ਅਤੇ ਥਕਾਵਟ ਦਾ ਅੰਤ ਹੋ ਜਾਂਦਾ ਸੀ। ਉਹ ਕੋਈ ਚੜ੍ਹਦੀ ਕਲਾ ਸੀ, ਸਦਾ ਜਵਾਨ ਅਤੇ ਨਿੱਤ ਨਵੀਂ। ਫਿਰ ਮੈਨੂੰ ਲੱਗਿਆ ਕਿ ਉਹ ਕੋਈ ਸ਼ੂਕ ਦਾ ਦਰਿਆ ਹੋਵੇ ਜੋ ਹਰ ਸ਼ੈ ਨੂੰ ਆਪਣੇ ਨਾਲ ਹੀ ਵਗਾ ਰਿਹਾ ਹੋਵੇ। ਉਹਦੇ ਵਿੱਚ ਕੋਈ ਰੂਹ ਭਰੀ ਵੰਗਾਰ ਅਤੇ ਬਾਗੀ ਸਵਰ ਸੀ। ਉਹਦੇ ਨਾਲ ਜੰਗ ਅਤੇ ਸ਼ਹਾਦਤ ਓਤ-ਪੋਤ ਸੀ। ਉਸ ਦੇ ਨਾਲ ਬੇਪਰਵਾਹੀ ਅਤੇ ਫਤਿਹ ਦਾ ਕੋਈ ਸੰਗਮ ਸੀ। ਘੱਲੂਘਾਰਾ ਉੱਨੀ ਸੌ ਚੁਰਾਸੀ ਵਾਪਰੇ ਨੂੰ ਹਾਲੇ ਬਹੁਤ ਥੋੜ੍ਹਾ ਹੀ ਸਮਾਂ ਹੋਇਆ ਸੀ ਅਤੇ ਉਹਦੀ ਮਹਿਕ ਹਾਲੇ ਫਿਜ਼ਾ ਵਿੱਚ ਹੀ ਸੀ। ਜੰਗ ਅਤੇ ਸ਼ਹਾਦਤ ਨੇ ਪੰਥ ਵਿੱਚ ਪਹਿਲੇ ਵਾਲੀ ਤਾਜ਼ਗੀ ਅਤੇ ਸ਼ਿੱਦਤ ਲੈ ਆਂਦੀ ਸੀ। ਕੋਈ ਅਬੋਲ ਧੁਨ ਸਮੁੱਚੇ ਪੰਥ ਨੂੰ ਇੱਕ ਤਾਲ ਦੇ ਰਹੀ ਸੀ। ਅਸੀਂ ਵੀ ਉਸੇ ਤਾਲ ਦੀ ਸੱਦ ਉੱਤੇ ਹੀ ਘਰੋਂ ਕਿਸੇ ਤਲਾਸ਼ ਵਿੱਚ ਨਿਕਲੇ ਸਾਂ। ਉਸ ਰਾਤ ਇੱਥੇ ਸ਼ਹੀਦਾਂ ਦੀ ਧਰਤੀ ਉੱਤੇ ਆ ਬੈਠੇ ਸੀ। ਅੰਮ੍ਰਿਤ ਵੇਲੇ ਉਹ ਬੀਬੀ ਵੀ ਨਿਰਭੈ ਹੋ ਕੇ ਨਾਕਿਆਂ ਵਿੱਚੋਂ ਨਿਕਲ ਕੇ ਆਈ ਹੋਵੇਗੀ। ਇਉਂ ਕਹਿ ਲਓ ਕਿ ਗੁਰੂ ਦੀ ਬਾਣੀ ਉਸ ਰਾਹੀਂ ਸਾਡੇ ਉੱਤੇ ਕਿਰਪਾ ਕਰ ਰਹੀ ਸੀ। ਉਸ ਦੀ ਆਵਾਜ਼ ਅਤੇ ਅੰਦਾਜ਼ ਵਿੱਚ ਬਹੁਤ ਕੁਝ ਸੀ। ਜੰਗ ਅਤੇ ਸ਼ਹਾਦਤ ਦਾ ਇੱਕ ਖੂਬਸੂਰਤ ਨਾਦ ਵੀ। ਉਸ ਦਿਨ ਮੇਰੇ ਜੀਵਨ ਨੇ ਕੋਈ ਤਾਲ ਜਿਹਾ ਲੱਭ ਲਿਆ ਜੋ ਸਦਾ ਮੇਰੇ ਨਾਲ ਰਿਹਾ, ਜਿਸ ਨੂੰ ਮੈਂ ਸਦਾ ਸਮਰਪਿਤ ਰਿਹਾ ਅਤੇ ਉਹਦੇ ਅਨੁਸਾਰ ਚੱਲਦਾ ਰਿਹਾ। ਇਸ ਵਿੱਚ ਜ਼ਿਆਦਾ ਕੁਝ ਅਚੇਤ ਹੀ ਰਿਹਾ, ਜਿਵੇਂ ਪਾਣੀ ਢਲਾਣ ਵੱਲ ਸਹਿਜੇ ਹੀ ਆਪਣਾ ਰਾਹ ਲੱਭ ਲੈਂਦਾ ਹੈ। ਉਹਨਾਂ ਦਿਨਾਂ ਵਿੱਚ ਜਦੋਂ ਜੰਗ ਅਤੇ ਸ਼ਹਾਦਤ ਦੀ ਰੁੱਤ ਸੀ ਅਤੇ ਪੰਥ ਮੁੜ ਸੁਰਜੀਤ ਹੋ ਕੇ ਆਪਣੇ ਨਕਸ਼ ਪਹਿਚਾਨ ਰਿਹਾ ਸੀ, ਉਸ ਵਕਤ ਪੰਥ ਵਿੱਚ ਬਹੁਤ ਸਿਮਰਨ, ਪਾਠ ਅਤੇ ਅਰਦਾਸ ਹੋਈ। ਉਸ ਸਿਮਰਨ, ਪਾਠ, ਅਰਦਾਸ ਨੇ ਸਾਡੇ ਲਈ ਧਰਤ ਤਿਆਰ ਕੀਤੀ, ਫਿਰ ਸਾਡੇ ਉੱਤੇ ਛਾਂ ਕੀਤੀ ਅਤੇ ਸਾਨੂੰ ਰਾਹ ਵਿਖਾਇਆ। ਉਦੋਂ ਬਹੁਤ ਸਿੰਘ ਸਿੰਘਣੀਆਂ ਨਾਮ ਦੀ ਕਮਾਈ ਕਰਦੇ ਸਨ ਅਤੇ ਆਪਣੇ ਅਮਲਾਂ ਨੂੰ ਅਰਦਾਸ ਤੱਕ ਲੈ ਜਾਂਦੇ ਸਨ। ਇਹ ਬੀਬੀ ਵੀ ਉਸ ਅਰਦਾਸ ਦਾ ਹੀ ਰੂਪ ਸੀ। ਅਸੀਂ ਸਦਾ ਇਹ ਪਵਿੱਤਰ ਅਰਦਾਸ ਦੇ ਰਿਣੀ ਰਵਾਂਗੇ। ਧੰਨਵਾਦ।